जन गण मन अधिनायक जय हे भारत भाग्य विधाता। पंजाब सिंध गुजरात मराठा द्राविड़ उत्कल बंग। विंध्य हिमाचल यमुना गंगा उछल जलधि तरंगा। तव शुभ नामे जागे, तव शुभ आशीष मांगे, गाहे तव जय गाथा। जन गण मन अधिनायक जय हे भारत भाग्य विधाता। जय हे, जय हे, जय हे, जय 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 हे।
ਕਿਉਂਕਿ ਅਸੀਂ ਬਹੁਤ ਲੰਬਾ ਸਮਾਂ ਉਹਨਾਂ ਗੋਰਿਆਂ ਦੇ ਚੁੰਗਲ ਦੇ ਵਿੱਚ ਫਸੇ ਰਹੇ, ਉਹਨਾਂ ਦੀ ਗੁਲਾਮੀ ਦੇ ਵਿੱਚ ਰਹੇ। ਸੋ ਅੱਜ ਦੇ ਦਿਨ ਇਤਿਹਾਸ ਦੇ ਅੰਦਰ ਬਹੁਤ ਵੱਡਾ ਦਿਨ ਹੈ, ਜਿਸ ਦਿਨ ਅਸੀਂ, ਕਿਉਂਕਿ 26 ਜਨਵਰੀ ਨੂੰ ਸੰਵਿਧਾਨ ਲਾਗੂ ਹੋਇਆ ਅਤੇ ਅੱਜ ਦੇ ਦਿਨ ਸਾਨੂੰ ਆਜ਼ਾਦੀ ਮਿਲੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਵਿਸ਼ੇਸ਼ ਤੌਰ ਤੇ ਪ੍ਰੈਸ ਦੇ ਵੱਲੋਂ ਬੱਬੀ ਜੀ ਬੈਠੇ ਨੇ, ਪੰਧੇਰ ਸਾਹਿਬ, ਕਪੂਰ ਸਿੰਘ ਮਟਰਾ ਜੀ, ਅਵਤਾਰ ਸਿੰਘ ਜੀ, ਬਿੱਲੂ ਜੀ, ਸੁਸ਼ੀਲ ਕੌੜਾ ਜੀ, ਹੋਰ ਵੀ ਜਿੰਨੇ ਪੱਤਰਕਾਰ ਭਾਈਚਾਰੇ ਦੇ ਵੱਲੋਂ ਪਹੁੰਚੇ ਹਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਮੁੱਚੇ ਨਗਰ ਕੌਂਸਲ ਭਾਦਸੋਂ ਦੇ ਵੱਲੋਂ ਆਪ ਸਾਰਿਆਂ ਨੂੰ ਜੀ ਆਇਆਂ ਨੂੰ, welcome ਜੀ। ਸੋ ਹੁਣ ਬੇਨਤੀ ਕਰਦੇ ਹਾਂ।
ਸਾਡੇ ਵਿਚਕਾਰ ਚੇਅਰਮੈਨ ਮਾਰਕੀਟ ਕਮੇਟੀ ਭਾਦਸੋਂ, ਉਹਨਾਂ ਦਾ ਵੀ ਜੀ ਆਇਆਂ, ਸਾਰੀ ਪ੍ਰੈਸ, ਮੇਰੇ ਭਾਦਸੋਂ ਦੇ ਸਾਰੇ ਸਤਿਕਾਰਯੋਗ ਚਾਚੇ, ਤਾਏ, ਭਰਾ, ਸਾਰਿਆਂ ਨੂੰ ਜੀ ਆਇਆਂ। ਆਜ਼ਾਦੀ ਦੇ ਆਪਣਾ 79ਵੇਂ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਆਜ਼ਾਦੀ ਤੁਹਾਨੂੰ ਪਤਾ ਹੀ ਆ ਵੀ ਸਾਡੇ ਬਜ਼ੁਰਗਾਂ ਨੇ ਬਹੁਤ ਘਾਲਣਾ ਕਰਕੇ ਲਈ। ਸਾਡਾ ਫਰਜ਼ ਹੈ ਇਸ ਨੂੰ ਉਸ ਨੂੰ ਤਰੀਕੇ ਨਾਲ ਚਲਾਈਏ ਜਾਂ ਤੁਹਾਡੀਆਂ ਆਸਾਂ ਤੇ ਪੂਰਾ ਖਰਾ ਉਤਰੀਏ। ਪਿਛਲੇ ਸਮੇਂ ਹੀ ਸਾਡੀ ਨਗਰ ਪੰਚਾਇਤ ਨੇ ਭਾਦਸੋਂ ਦੀ ਨੇ ਆਂਟੀ ਮਧੂਬਾਲਾ ਜੀ ਦੀ ਪ੍ਰਧਾਨਗੀ ਹੇਠ ਅਸੀਂ ਤਕਰੀਬਨ 1 ਕਰੋੜ 3 ਕੁ ਲੱਖ ਦੇ ਪ੍ਰੋਜੈਕਟ ਆਪਣਾ ਪਾਸ ਕਰੇ ਜੀ, ਜਿਹੜੇ ਪਾਤੇ। ਸਾਡੀ ਉਮੀਦ, ਸਾਨੂੰ ਆਸ ਹੈ ਵੀ ਆਂਟੀ ਦੀ ਅਗਵਾਈ ਹੇਠ ਅਸੀਂ ਸਾਰੇ ਹੀ ਵਧੀਆ ਤਰੀਕੇ ਨਾਲ ਅੱਗੇ ਚੱਲਾਂਗੇ। ਬਾਕੀ ਸਾਰਿਆਂ ਨੂੰ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪ ਜੀ ਦਾ ਇੱਥੇ ਆਉਣ ਤੇ ਅੱਜ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ ਤੇ ਆਪ ਨੂੰ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਅੱਜ ਦੇ ਦਿਨ ਆਪਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੀਆਂ ਕੀਮਤੀ ਜਾਨਾਂ ਵਾਰ ਕੇ ਆਪਾਂ ਨੂੰ ਆਜ਼ਾਦੀ ਦਿਲਾਈ। ਬਹੁਤ ਅਸੀਂ ਭਾਗਾਂ ਵਾਲੇ ਹਾਂ, ਆਪਾਂ ਨੂੰ ਆਜ਼ਾਦੀ ਮਿਲੀ ਹੈ, ਇਹਦੇ ਨਾਲ ਆਪਣੇ ਫਰਜ਼ ਵੀ ਨੇ। ਜੋ ਸਾਡੇ ਸ਼ਹੀਦਾਂ ਨੇ ਸੁਪਨੇ ਦੇਖੇ ਸੀਗੇ ਕਿ ਅਸੀਂ ਉਹਨਾਂ ਦੇ ਸੁਪਨੇ ਅਨੁਸਾਰ ਆਪਣੇ ਦੇਸ਼ ਦੀ ਸੇਵਾ ਕਰ ਸਕੇ ਹਾਂ। ਮੈਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੰਜਾਬ ਸਰਕਾਰ ਵੱਲੋਂ ਦਿੱਤੀ ਗਈ ਸਕੀਮ ਅਧੀਨ ਬਹੁਤ ਪ੍ਰਾਪਰਟੀ ਟੈਕਸ ਜਮ੍ਹਾਂ ਕਰਾਇਆ ਤੇ ਸਰਕਾਰ ਵੱਲੋਂ ਹੁਣ ਇਹ ਸਕੀਮ 31/8 ਤੱਕ ਵਧਾ ਦਿੱਤੀ ਗਈ ਹੈ। ਤਾਂ ਮੈਂ ਚਾਹੁੰਦਾ ਜਿਵੇਂ ਪਹਿਲਾਂ ਸਹਿਯੋਗ ਤੁਹਾਡਾ ਮਿਲਿਆ, ਅੱਗੇ ਵੀ ਸਹਿਯੋਗ ਸਾਨੂੰ ਮਿਲਦਾ ਰਹੇ। ਮੇਰੀ ਪੂਰੀ ਟੀਮ ਤੁਹਾਡੀ ਸੇਵਾ ਲਈ ਹਾਜ਼ਰ ਹੈ। ਧੰਨਵਾਦ।
ਸਾਰੇ ਦੇਸ਼ ਵਾਸੀਆਂ ਨੂੰ, ਖਾਸ ਕਰ ਭਾਦਸੋਂ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਆਜ਼ਾਦੀ ਆਪਾਂ ਨੂੰ ਇੱਦਾਂ ਨਹੀਂ ਮਿਲੀ ਜਿਹੜੇ ਅੱਜ ਆਪਾਂ ਉਰੇ ਇਕੱਠੇ ਬੈਠੇ ਹਾਂ, ਮੈਂ ਸਪੀਚ ਦੇ ਰਿਹਾ। ਇਹ ਆਜ਼ਾਦੀ ਆਪਣੇ ਯੋਧਿਆਂ ਨੇ, ਆਪਣੇ ਸ਼ਹੀਦਾਂ ਨੇ ਆਪਣੀਆਂ ਜਾਨਾਂ ਵਾਰ ਕੇ, ਰਾਜਗੁਰੂ, ਸੁਖਦੇਵ, ਭਗਤ ਸਿੰਘ ਜੀ, ਉਹਨਾਂ ਨੇ, ਅਨੇਕਾਂ ਹੀ ਯੋਧਿਆਂ ਨੇ ਆਪਣੇ ਵਾਸਤੇ, ਅੱਜ ਆਪਾਂ ਇੱਥੇ ਬੈਠੇ ਆ ਤਾਂ ਉਹਨਾਂ ਦੀ ਹੀ ਦੇਣ ਆ, ਉਹਨਾਂ ਕਰਕੇ ਆਪਾਂ ਤੁਰੇ ਫਿਰਦੇ ਆ। ਸੋ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਆਪਾਂ ਇਹ ਆਜ਼ਾਦੀ ਨੂੰ ਕਿਵੇਂ ਬਰਕਰਾਰ ਰੱਖਣਾ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਵੀ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਚੱਲੇ ਸੀ। ਜਿਵੇਂ ਸਰਦਾਰ ਭਗਤ ਸਿੰਘ ਜੀ ਨੇ ਆਪਣੀ ਕੌਮ ਵਾਸਤੇ, ਆਪਣੇ ਦੇਸ਼ ਵਾਸਤੇ ਕੁਰਬਾਨੀ ਦਿੱਤੀ, ਅਨੇਕਾਂ ਹੀ ਸ਼ਹੀਦਾਂ ਨੇ, ਸ਼ਹੀਦ ਹੋਏ ਯੋਧਿਆਂ ਨੇ ਆਪਣਾ ਦੇਸ਼ ਆਜ਼ਾਦ ਕਰਵਾਇਆ, ਜੋ ਅੱਜ ਆਪਾਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸੋ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੀ ਉਹਨਾਂ ਦੇ ਨਕਸ਼ੇ ਕਦਮੀ ਚੱਲਦੇ ਨੇ। ਖਟਕੜ ਕਲਾਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤਾਂ ਮੁੱਖ ਮੰਤਰੀ ਸਾਹਿਬ ਨੇ ਖਟਕੜ ਕਲਾਂ ਵਿਖੇ ਸਹੁੰ ਚੱਕੀ ਸੀ ਵੀ ਭਗਤ ਸਿੰਘ ਜੀ ਦੀ ਸੋਚ ਤੇ ਚੱਲਾਂਗੇ। ਜਿਵੇਂ ਇਹਨਾਂ ਨੇ ਦੇਸ਼ ਵਾਸਤੇ ਆਪਣਾ ਸਾਰਾ ਕੁਝ ਵਾਰਤਾ ਤੇ ਮੁੱਖ ਮੰਤਰੀ ਸਾਹਿਬ ਨੇ ਵੀ ਸਹੁੰ ਖਾ ਕੇ ਉੱਥੇ ਸਹੁੰ ਖਾਧੀ ਖਟਕੜ ਕਲਾਂ ਵੀ ਮੈਂ ਭਗਤ ਸਿੰਘ ਦੀ ਸੋਚ ਤੇ ਪਹਿਰਾ ਦਊਂਗਾ, ਤੇ ਜਿਵੇਂ ਉਹਨਾਂ ਨੂੰ ਦੇਸ਼ ਪ੍ਰਤੀ ਪਿਆਰ ਸੀ, ਅਸੀਂ ਵੀ ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ ਜਾਨਾਂ ਵਾਰ ਸਕਦੇ ਹਾਂ। ਸੋ ਅੱਜ ਆਪਾਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਇੱਕ ਗੱਲ ਹੋਰ।
ਗੁਰੂ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਹਿੰਦ। ਅੱਜ ਪੂਰੇ ਭਾਰਤ ਵਰਸ਼ ਦੇ ਵਿੱਚ ਆਜ਼ਾਦੀ ਦਿਵਸ, ਇੰਡੀਪੈਂਡੈਂਸ ਡੇ ਇਹਨੂੰ ਮਨਾਇਆ ਜਾ ਰਿਹਾ। ਵੱਡੇ ਵੱਡੇ ਪ੍ਰੋਗਰਾਮ ਕੀਤੇ ਜਾ ਰਹੇ ਆ। ਪੋਲੋ ਗਰਾਊਂਡ ਪਟਿਆਲਾ ਵਿਖੇ ਵੀ ਲਾਲਜੀਤ ਭੁੱਲਰ ਜੀ ਮੰਤਰੀ ਸਾਹਿਬ ਪਹੁੰਚ ਰਹੇ ਆ। ਉੱਥੇ ਵੀ ਬਹੁਤ ਵੱਡੇ ਲੈਵਲ ਦੇ ਉੱਪਰ ਪ੍ਰੋਗਰਾਮ ਹੋ ਰਿਹਾ। ਉਹ ਸਾਰਾ ਡੀਸੀ ਸਾਹਿਬ ਵੱਲੋਂ ਅਰੇਂਜਮੈਂਟ ਕੀਤਾ ਗਿਆ ਉੱਥੇ। ਉੱਥੇ ਸਾਡੀ ਸਾਰੀ ਟੀਮ ਇੱਥੋਂ ਜਿੱਥੇ ਬੈਠੀ ਹੈ, ਇਹ ਵੀ ਉੱਥੇ ਪਹੁੰਚਣਗੇ ਸਾਰੇ। ਸੋ ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਆਜ਼ਾਦੀ ਹੈ, ਉਹ ਉੱਦਾਂ ਹੀ ਨਹੀਂ ਮਿਲੀ, ਇਹ ਸ਼ਹੀਦਾਂ ਦੇ ਖੂਨ ਦੀ ਆਹੂਤੀ ਦੇ ਕੇ ਫਿਰ ਮਿਲੀ ਹੈ। ਇਹਦੇ ਲਈ ਬਹੁਤ ਸੰਘਰਸ਼ ਕੀਤਾ, ਬਹੁਤ ਜ਼ਿਆਦਾ ਸੰਤਾਪ ਭੋਗਿਆ। ਸਾਡੇ ਸ਼ਹੀਦ ਜਿਹੜੇ ਹੋ ਚੁੱਕੇ ਨੇ, ਉਹਨਾਂ ਨੇ ਕਿੱਦਾਂ ਕਿੱਦਾਂ ਕੁਰਬਾਨੀਆਂ ਦਿੱਤੀਆਂ। ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਜਿਹੜਾ ਉਹ ਪੰਜਾਬ ਦਾ ਰਿਹਾ। ਆਜ਼ਾਦੀ ਦੀ ਇਸ ਸੰਘਰਸ਼ ਦੇ ਵਿੱਚ ਆਜ਼ਾਦ ਕਰਾਉਣ ਵਾਸਤੇ 80-85% ਜਿਹੜਾ ਉਹ ਯੋਗਦਾਨ ਪੰਜਾਬੀਆਂ ਦਾ ਰਿਹਾ, ਸ਼ਹੀਦੀਆਂ ਜਿਹੜੀਆਂ ਪੰਜਾਬੀਆਂ ਦੀਆਂ ਹੋਈਆਂ ਨੇ। ਸੋ ਕਹਿਣ ਦਾ ਭਾਵ ਜਿਹੜੀ ਆਜ਼ਾਦੀ ਹੈ, ਬਹੁਤ ਅਮੁੱਲੀ ਦਾਤ ਹੈ। ਇਨਸਾਨ ਨੂੰ ਆਜ਼ਾਦੀ ਦੇ ਨਾਲ ਸਾਹ ਲੈਣਾ, ਆਜ਼ਾਦੀ ਦੇ ਨਾਲ ਜੀਣਾ, ਆਜ਼ਾਦੀ ਨਾਲ ਉਹਨੂੰ ਕੱਪੜੇ ਪਹਿਨਣਾ, ਆਜ਼ਾਦੀ ਨਾਲ ਖਾਣਾ, ਆਜ਼ਾਦੀ ਨਾਲ ਕੋਈ ਵੀ ਧਰਮ ਦਾ ਪ੍ਰਚਾਰ ਕਰਨਾ, ਉਹਨੂੰ ਮੰਨਣਾ, ਭਾਵ ਕਿ ਆਜ਼ਾਦੀ ਦੇ ਨਾਲ ਕਿਸੇ ਵੀ ਸਕੂਲ 'ਚ ਪੜ੍ਹਨਾ, ਕਿਸੇ ਵੀ ਧਰਮ ਨੂੰ ਮੰਨਣਾ, ਇਹ ਆਜ਼ਾਦੀ ਹੈ।
ਸੋ ਮਨਪ੍ਰੀਤ ਸਿੰਘ ਜੀ, ਇਹਨਾਂ ਵਧੀਆ ਸੇਵਾਵਾਂ ਬਦਲੇ ਸਨਮਾਨ ਕੀਤਾ ਗਿਆ। ਇਹਨਾਂ ਨੇ ਜੋ ਪਿਛਲੇ ਦਿਨੀਂ ਲਗਭਗ 31 ਲੱਖ ਦੇ ਕਰੀਬ ਟੈਕਸ ਇਕੱਠਾ ਕੀਤਾ, ਜਿਸ ਦੇ ਨਾਲ ਸਮੁੱਚੇ ਭਾਦਸੋਂ ਸ਼ਹਿਰ ਦੇ ਕੰਮ ਹੋਣੇ ਹਨ। ਸੋ 31 ਲੱਖ ਦੇ ਕਰੀਬ ਟੈਕਸ ਕੀਤਾ।
ਬਾਬਾ ਜੀ, ਮਾੜਾ ਜਿਹਾ ਮਗਰ ਆਇਓ, ਵਿੱਚ ਆ ਰਹੇ ਹਾਂ, ਵਿੱਚ ਆ ਰਹੇ ਹਾਂ। ਬਸ। ਹੁਣ ਠੀਕ ਆ।
ਲਓ ਪੁੱਤ, ਸਾਰੇ ਬੱਚੇ ਆ ਜਾਓ। ਲਓ ਪੁੱਤ, ਲੈ ਪੁੱਤ, ਇੱਕ ਹੋਰ ਹੈਗਾ ਜੀ, ਲੈ ਲਓ ਜੀ। ਉਰੇ ਆ ਜਾਓ ਰਾਜੇ ਮੂਹਰੇ।